ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਕਵਿਤਾ ਲੈ ਕੇ ਹਾਜ਼ਰ ਹਾਂ। ਕਵਿਤਾ ਜ਼ਰੂਰ ਸੁਣਿਓ। ਘਣਘੋਰ ਘਟਾ ਹੈ ਕਹਿਰਾਂ ਦੀ, ਬਿਜਲੀ ਹੈ ਤੇਗ ਜੱਲਾਦਾਂ ਦੀ। ਪਿਆ ਗੜਾ ਜ਼ੁਲਮ ਦਾ ਵਰ੍ਹਦਾ ਏ, ਮਰ ਰਹੀ ਖੇਤੀ ਫਰਿਆਦਾਂ ਦੀ। ਦਿੱਲੀ ਦੇ ਦੁਖਦੇ ਦਿਲ ਅੰਦਰ ਅੱਜ ਪੀੜ ਅਨੋਖੀ ਹੋ ਰਹੀ ਐ। ਜਰਵਾਣੇ ਖਿੜ ਖਿੜ ਹੱਸਦੇ ਨੇ, ਪਰ ਦਿੱਲੀ ਦਿਲ ਤੋਂ ਰੋ ਰਹੀ ਐ। ਓ ਚੌਂਕ ਚਾਂਦਨੀ ਵਿੱਚ ਵੇਖੋ, ਖਹੀ ਝਾਕੀ ਨਜ਼ਰੀਂ ਆਉਂਦੀ ਐ। ਜਦ ਰੱਬ ਦੀ ਖਲਕਤ ਰੋਂਦੀ ਐ, ਤਦ ਇੱਕ ਮੂਰਤ ਮੁਸਕਾਉਂਦੀ ਐ। ਇਸ ਸੋਹਣੀ ਮੋਹਣੀ ਮੂਰਤ ਨੇ ਕਿਹਾ ਸੋਹਣਾ ਆਸਣ ਲਾਇਆ ਐ। ਅੱਜ ਚੌਂਕ ਚਾਂਦਨੀ ਵਿੱਚ ਆ ਕੇ ਇਸ ਚਾਨਣ ਸਿਦਕ ਜਗਾਇਆ ਐ। ਹੈ ਵੱਧ ਅਡੋਲ ਹਿਮਾਲਾ ਤੋਂ, ਬੇਫਿਕਰ ਧਿਆਨ ਲਗਾ ਬੈਠੀ। ਇਉਂ ਜਾਪੇ ਪੀੜਾਂ ਦੁਖੀਆਂ ਦੀ ਹੈ ਦਰਦ ਵੰਡਾਉਣ ਆ ਬੈਠੀ। ਤੱਕ ਤੱਕ ਕੇ ਦੁਨੀਆ ਕਹਿੰਦੀ ਐ, ਸੂਰਜ ਹੈ ਇਹ ਕੁਰਬਾਨੀ ਦਾ। ਅੱਜ ਸੋਹਣਾ ਲਾੜਾ ਬਣਿਆ ਐ, ਸਿਦਕੀ ਪੜਪੋਤਾ ਭਾਨੀ ਦਾ। ਅੱਜ ਸੋਹਣਾ ਲਾੜਾ ਬਣਿਆ ਐ, ਸਿਦਕੀ ਪੜਪੋਤਾ ਭਾਨੀ ਦਾ। ਕੁਰਬਾਨੀ ਲਾੜੀ ਵਰਨ ਲਈ ਇਹ ਸੋਹਣਾ ਬਣ ਬਣ ਬਹਿੰਦਾ ਏ। ਚੌਗਿਰਦੇ ਖੜ੍ਹੇ ਜੱਲਾਦਾਂ ਨੂੰ ਫੁੱਲ ਵਾਂਗੂੰ ਖਿੜ ਖਿੜ ਕਹਿੰਦਾ ਏ। ਅੱਜ ਜੰਝੂ ਖੂਨੀ ਤੇਗਾਂ ਦਾ ਮੈਂ ਆਪਣੇ ਗਲ ਵਿੱਚ ਪਾਵਾਂਗਾ, ਪਰ ਜੰਝੂ ਕਈ ਦੁਖਿਆਰਾਂ ਦੇ ਮੈਂ ਟੁੱਟ ਕੇ ਆਪ ਬਚਾਵਾਂਗਾ। ਜੇ ਰਾਹ ਬਾਬੇ ਅਰਜਨ ਦਾ, ਤੇਗਾਂ ਹਾਂ ਤੇਗਾਂ ਵਾਲੇ ਦਾ। ਅੱਜ ਚੌਂਕ ਚਾਂਦਨੀ ਅੰਦਰ ਮੈਂ ਕਰਨਾ ਹੈ ਕੰਮ ਉਜਾਲੇ ਦਾ। ਇਹ ਤੇਗ ਜ਼ੁਲਮ ਦੀ ਫੇਰ ਗਲੇ ਮੈਂ ਖੁੰਢੀ ਕਰਕੇ ਸੁੱਟ ਜਾਣੀ। ਖਾ ਸੱਟ ਮੇਰੀ ਕੁਰਬਾਨੀ ਦੀ, ਹੋ ਟੋਟੇ ਟੋਟੇ ਟੁੱਟ ਜਾਣੀ। ਮੈਂ ਜੰਝੂ ਆਪਣੀ ਆਂਦਰ ਦਾ ਪੰਡਤ ਨੂੰ ਪਾ ਕੇ ਜਾਵਾਂਗਾ, ਭਾਰਤ ਤਖਤੇ ਦੇ ਮੁਰਦੇ ਨੂੰ ਮੈਂ ਤਖਤ ਉੱਤੇ ਬਿਠਲਾਵਾਂਗਾ। ਮੇਰੇ ਲਈ ਵਿਆਹ ਦੀ ਵੇਦੀ ਹੈ, ਤੇਰੇ ਲਈ ਇਹ ਤਲਵਾਰਾਂ ਨੇ। ਹਾਰਾਂ ਵਿੱਚ ਮੇਰੀਆਂ ਜਿੱਤਾਂ ਨੇ, ਜਿੱਤਾਂ ਵਿੱਚ ਤੇਰੀਆਂ ਹਾਰਾਂ ਨੇ। ਲੌ ਤੇਗ ਜ਼ੁਲਮ ਦੀ ਚੱਲ ਗਈ ਓ, ਉਹ ਵਗ ਗਈ ਧਾਰਾ ਲਾਲ ਜਿਹੀ। ਵੱਖ ਸਰਣੇ ਧੜ ਤੋਂ ਹੁੰਦਿਆਂ ਈ, ਤੁਕ ਕੇਤੀ ਛੁੱਟੀ ਨਾਲ ਕਹੀ। ਵੱਖ ਸਰਣੇ ਧੜ ਤੋਂ ਹੁੰਦਿਆਂ ਈ, ਤੁਕ ਕੇਤੀ ਛੁੱਟੀ ਨਾਲ।